ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਆਪਣੀ ਬਹੁਤ ਖਾਸ ਹੋਣ ਜਾ ਰਹੀ ਆ। ਇਹ ਤੁਸੀਂ ਦੇਖ ਹੀ ਲਿਆ, ਆਪਣੇ ਕੋਲ ਬਹੁਤ ਇੱਕ ਖਾਸ ਮਹਿਮਾਨ ਆਏ ਨੇ ਮਿਲਣ। ਭਾਜੀ ਹੁਣਾਂ ਨੂੰ ਤੁਸੀਂ ਆਲਰੇਡੀ ਜਾਣਦੇ ਹੀ ਹੋਵੋਗੇ, ਭਾਜੀ ਵਰਲਡ ਵਾਈਡ ਫੇਮਸ ਨੇ। ਪਹਿਲਾਂ ਮੈਂ ਤੁਹਾਡੀ ਜਰਨੀ ਦੇਖਦਾ ਸੀ, ਤੁਸੀਂ ਜਦੋਂ ਅਫਰੀਕਾ ਦਾ ਟੂਰ ਕਰਦੇ ਸੀ ਹਨਾ, ਤੇ ਹੁਣ ਤੁਸੀਂ ਯੂਰਪ ਆਏ ਹੋ।
ਜੀ ਬਾਈ।
ਤੁਸੀਂ ਅਰਬ ਕੰਟਰੀ ਵੀ ਹਨਾ ਘੁੰਮੇ ਹੋਏ ਨੇ, ਉਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਏਰੀਏ ਨੇ ਜੋ ਤੁਸੀਂ ਅੱਗੇ ਪਲਾਨ ਕਰ ਰਹੇ ਹੋ?
ਜੀ ਬਾਈ। ਮੈਂ ਵੀਰੇ ਪਲਾਨ ਕਰ ਰਿਹਾ ਅੱਗੇ ਦੇ ਪੁੱਛੇ ਤੁਸੀਂ ਹਨਾ, ਅੱਗੇ ਦਾ ਯਾਰ ਵੀਰੇ ਮੈਂ ਹਜੇ ਮੈਂ ਇਹ ਆਖਾਂ ਵੀ ਮੈਂ ਯੂਰਪ ਘੁੰਮ ਰਿਹਾ ਘੁੰਮ ਲਿਆ, ਇਹ ਝੂਠ ਆ।
ਹਾਂਜੀ ਹਾਂਜੀ ਜੀ
ਹਜੇ ਮੈਂ ਯੂਰਪ ਕੁਛ ਨਹੀਂ ਘੁੰਮਿਆ, ਹਜੇ ਸਟਾਰਟਰ ਜਿਹਾ ਹੀ ਆ। ਯੂਰਪ ਨੂੰ ਕਦੇ ਮੈਂ ਲੰਮਾ ਸਮਾਂ ਘੁੰਮੂੰਗਾ ਵੀਰੇ, ਲੰਮਾ ਵੀਜ਼ਾ ਲੈ ਕੇ। ਐਰਕੀ ਮੇਰਾ ਬੱਝਵਾਂ ਵੀਜ਼ਾ ਸੀ ਤੇ ਉਨੇ ਕੁ ਸਮੇਂ 'ਚ ਮੈਂ ਜਿੰਨਾ ਕੁ ਦੇਖ ਸਕਦਾ ਮੈਂ ਉਹ ਦੇਖ ਰਿਹਾ।
ਜੀ ਬਿਲਕੁਲ
ਐਰਕੀ ਮੇਰੀ ਯੂਰਪ ਨਾਲ ਜਾਣ ਪਛਾਣ ਹੋ ਗਈ, ਥਾਵਾਂ ਦਾ ਥੋੜ੍ਹਾ ਜਿਹਾ ਭੇਤੀ ਹੋ ਗਿਆ ਤੇ ਅਗਲੀ ਵਾਰੀ ਮਹਾਰਾਜ ਸੁੱਖ ਰੱਖੇ ਲੰਮਾ ਸਫ਼ਰ ਕਰਾਂਗੇ ਵੀਰੇ।
ਬਿਲਕੁਲ ਜੀ ਬਿਲਕੁਲ, ਕਿਉਂਕਿ ਤੁਸੀਂ ਦੇਖ ਲਿਆ ਇੱਥੇ ਜੀ ਘੁੰਮਣ ਫਿਰਨ ਵਾਲੀਆਂ ਜਗ੍ਹਾ ਖਤਮ ਹੀ ਨਹੀਂ ਹੁੰਦੀਆਂ। ਤੁਸੀਂ ਇਟਲੀ ਵਿੱਚ ਹੀ ਦੇਖ ਲਿਆ, ਇੱਕ ਸ਼ਹਿਰ ਵਿੱਚ ਹੀ ਤੁਹਾਨੂੰ ਬਹੁਤ ਸਪੌਟ ਮਿਲ ਜਾਣਗੇ ਵਧੀਆ ਵਧੀਆ ਦੇਖਣ ਵਾਲੇ।
ਬਹੁਤੀਆਂ ਜ਼ਿਆਦਾ ਨੇ
ਤੇ ਤੁਸੀਂ ਕਿੱਥੋਂ, GERMANY ਤੋਂ ਸ਼ੁਰੂ ਕੀਤਾ ਸੀ?
ਮੈਂ ਸ਼ੁਰੂ ਕੀਤਾ ਮਿਊਨਿਕ ਤੋਂ, ਮਿਊਨਿਕ ਤੋਂ ਸਾਲਜ਼ਬਰਗ, ਆਸਟਰੀਆ, ਸਲੋਵੇਨੀਆ ਤੇ ਹੁਣ ਇਟਲੀ।
ਓਕੇ। ਹੂੰ। ਇੱਕ ਚੀਜ਼ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਸੀ ਹਨਾ ਵੀਡੀਓ ਵਿੱਚ, ਹਰ ਰੋਜ਼ ਬਹੁਤ ਤਰ੍ਹਾਂ ਦੇ ਆਪਾਂ ਨੂੰ ਵੀਡੀਓ ਦਿਖਦੀ ਆ, ਬਹੁਤ ਤਰ੍ਹਾਂ ਦੇ ਕ੍ਰੀਏਟਰ ਦਿਖਦੇ ਨੇ, ਬਹੁਤ ਵਲੌਗਰ ਨੇ, ਪਰ ਖਾਸ ਕਰਕੇ ਜਿਨ੍ਹਾਂ ਤੋਂ ਆਪਾਂ ਨੂੰ ਕੁਝ ਸਿੱਖਣਾ ਚਾਹੀਦਾ ਉਹ ਇਦਾਂ ਦੇ ਕ੍ਰੀਏਟਰ ਨੇ। ਆਪਾਂ ਭਾਜੀ ਹੁਣਾਂ ਦੀ ਵੀਡੀਓਜ਼ ਦੇਖੀ ਦੀਆਂ ਨੇ, ਜਿੱਦਾਂ ਭਾਜੀ ਹਰ ਕੋਈ ਚੀਜ਼ ਨੂੰ ਪ੍ਰੈਜ਼ੈਂਟ ਕਰਦੇ ਨੇ ਨਾ, ਤੁਹਾਡਾ ਪ੍ਰੈਜੈਂਟੇਸ਼ਨ ਕਰਨ ਦਾ ਤਰੀਕਾ ਬਹੁਤ ਵਧੀਆ ਜੀ। ਮੈਂ ਖੁਦ ਤੁਹਾਡੇ ਤੋਂ ਲਰਨ ਕਰਦਾ ਤੇ ਤੁਸੀਂ ਹਮੇਸ਼ਾ ਚੰਗੀਆਂ ਚੀਜ਼ਾਂ ਪ੍ਰਮੋਟ ਕਰਦੇ ਹੋ। ਤੇ ਮੈਂ ਇਹੀ ਕਹਿਣਾ ਚਾਹੁੰਦਾ ਸੀ ਮੇਨ ਹੁਣ ਆਪਣੀ ਪੰਜਾਬੀ ਕਮਿਊਨਿਟੀ ਨੂੰ, ਆਪਾਂ ਨੂੰ ਵੀ ਇਹ ਚੀਜ਼ ਤੋਂ ਇੰਸਪੀਰੇਸ਼ਨ ਲੈਣਾ ਚਾਹੀਦਾ ਤੇ ਵਧੀਆ ਚੀਜ਼ਾਂ ਰੈਪਰੈਜ਼ੈਂਟ ਕਰਨੀਆਂ ਚਾਹੀਦੀਆਂ ਨੇ ਇੱਥੇ ਨਹੀਂ।
ਨਾ ਅਨਮੋਲ, ਮੈਂ ਬਹੁਤ ਹੌਲੀ ਸਫ਼ਰ ਕਰਦਾ ਵੀਰੇ।
ਹਾਂਜੀ
ਮੇਰੇ ਹੌਲੀ ਸਫ਼ਰ ਕਰਨੇ ਕਰਕੇ ਮੇਰੀਆਂ ਜਿਹੜੀਆਂ ਚੀਜ਼ਾਂ ਨਿੱਕੀਆਂ ਨਿੱਕੀਆਂ ਨੇ ਉਹ ਮੇਰੀ ਨਿਗਾਹ 'ਚ ਆ ਜਾਂਦੀਆਂ।
ਹਾਂਜੀ।
ਮੈਂ ਆਪਣੇ ਬੰਦਿਆਂ ਕੋਲੇ ਬਹਿ ਬਹਿਨਾ, ਵਿਚਰਦਾ, ਗੱਲਾਂ ਬਾਤਾਂ ਕਰਦਾ ਤਾਂ ਉਹਦੇ 'ਚ ਮੈਨੂੰ ਹੋਰ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ ਵੀ ਇੱਥੇ ਆਪਾਂ ਆਹ ਚੀਜ਼ ਦੇਖ ਸਕਦੇ ਹਾਂ, ਇੱਥੇ ਆਹ ਚੀਜ਼ ਦੇਖ ਸਕਦੇ ਹਾਂ। ਉਹ ਤਾਂ ਕਰਕੇ ਸ਼ਾਇਦ ਗੱਲ ਤੰਦ ਨਾਲ ਤੰਦ ਜੁੜਦੀ ਜਾਂਦੀ ਹੈ ਤੇ ਮੇਰੇ ਕੋਲੇ ਕੰਟੈਂਟ ਵਧੀਆ ਤੇ ਬਹੁਤ ਜ਼ਿਆਦਾ ਹੋ ਜਾਂਦਾ। ਬਾਈ ਮੈਂ ਜਦੋਂ ਵੀਡੀਓ ਨੂੰ ਐਡਿਟ ਕਰਦਾ, ਮੈਂ ਕੱਟਦਾ ਉਹਨੂੰ ਬਹੁਤ ਹੀ ਯਾਰ ਜ਼ਿਆਦਾ ਲੰਮੀ ਹੋ ਜਾਣੀ ਆ।
ਅੱਛਾ ਜੀ।
ਹਾਲਾਂਕਿ ਮੈਨੂੰ ਇਹ ਹੁੰਦਾ ਵੀ ਇਹ ਕੰਟੈਂਟ ਬੜਾ ਸੋਹਣਾ, ਫਿਰ ਵੀ ਜੇ ਘੰਟੇ ਦੀ ਵੀਡੀਓ ਵੀ ਪਾਉਣਾ ਤਾਂ ਉਹ ਵੀ ਦੇਖ ਲੈਂਦੇ ਨੇ ਲੋਕ ਵੀ ਹਾਂ ਭਾਈ ਇਹਦੇ ਕੋਲੇ ਕੋਈ ਚੀਜ਼ ਠੀਕ ਦਿਖਾ ਰਿਹਾ।
ਉਹੀ ਚੀਜ਼ ਆ ਭਾਜੀ, ਤੁਹਾਡੇ ਪ੍ਰੈਜ਼ੈਂਟ ਕਰਨ ਦਾ ਤਰੀਕਾ ਬਹੁਤ ਵਧੀਆ। ਤੁਸੀਂ ਜਿਵੇਂ ਵੀ ਹਰੇਕ ਚੀਜ਼ ਨੂੰ ਪ੍ਰੈਜ਼ੈਂਟ ਕਰਦੇ ਹੋ, ਪੇਸ਼ ਕਰਦੇ ਹੋ ਆਡੀਅੰਸ ਮੂਹਰੇ, ਉਹ ਬਹੁਤ ਹੀ ਪਰਫੈਕਟ ਆ ਜੀ। ਤੁਹਾਡੀ ਬੋਲੀ ਬਹੁਤ ਵਧੀਆ ਜੀ, ਜੋ ਤੁਸੀਂ ਬੋਲਦੇ ਹੋ ਬਹੁਤ ਵਧੀਆ, ਇੱਕ ਕੋਈ ਆਪਣਾਪਨ ਹੀ ਲੱਗਦਾ ਹੈ ਨਾ ਜੀ।
ਧੰਨਵਾਦ
ਤੇ ਇੱਕ ਹੋਰ ਮੇਰਾ ਸਵਾਲ ਸੀ, ਜਿਵੇਂ ਹੁਣ ਤੁਸੀਂ ਸਫ਼ਰ ਕਰ ਰਹੇ ਹੋ ਆਪਦਾ ਬਾਈਕ ਤੇ, ਤੇ ਤੁਹਾਨੂੰ ਇਹ ਆਈਡੀਆ ਕਿਵੇਂ ਆਇਆ ਤੇ ਕਿੰਨੇ ਕੁ ਟਾਈਮ ਪਹਿਲਾਂ ਦੀ ਗੱਲ ਸੀ ਇਹ?
ਭਾਈ। ਇਹ ਬਾਹਲਾ ਪੁਰਾਣਾ ਨਹੀਂ, ਪੰਜ ਕੁ ਸਾਲ ਪਹਿਲਾਂ ਹੀ ਇਹ ਦਿਮਾਗ 'ਚ ਫੁਰਨਾ ਫੁਰਿਆ ਵੀ ਆਪਾਂ ਐਂ ਘੁੰਮ ਸਕਦੇ ਹਾਂ। ਮੈਂ ਡਿਕੈਥਲਨ ਦਾ ਨਹੀਂ ਇੱਕ ਸਾਈਕਲ ਲਿਆ ਸੀ, ਹਾਂ ਡਿਕੈਥਲਨ ਦਾ ਸਾਈਕਲ ਲਿਆ ਸੀ ਇੱਕ ਮੈਂ ਦਸ ਕੁ ਹਜ਼ਾਰ ਰੁਪਏ ਦਾ, ਉਹ 'ਤੇ ਮੈਂ ਪੰਜਾਬ ਘੁੰਮਿਆ ਸੀ।
ਅੱਛਾ ਜੀ।
ਫਿਰ ਮੇਰਾ ਜੀ ਕੀਤਾ ਵੀ ਬਿਟਵਿਨ ਪੰਜ ਸੌ ਵੀਹ ਸਾਈਕਲ ਖਰੀਦਿਆ ਜਾਵੇ ਤੇ ਉਹ ਥੋੜ੍ਹਾ ਜਿਹਾ ਮਹਿੰਗਾ ਸੀਗਾ, ਉਹ ਸੀ ਉਦੋਂ ਪੱਚੀ ਛੱਬੀ ਹਜ਼ਾਰ ਦਾ। ਤੇ ਮੈਂ O L X ਤੋਂ ਮਿਲਿਆ ਮੈਨੂੰ ਸਾਈਕਲ ਮਿਲ ਗਿਆ ਉਹ ਵਿਜੇਵਾੜਾ, ਕਰਨਾਟਕਾ ਤੋਂ। ਮੈਂ ਉਹ ਬੰਦੇ ਨੂੰ O L X 'ਤੇ ਗੱਲਬਾਤ ਹੋਈ, ਉਹੀ ਮੈਨੂੰ ਪੈਸੇ ਪਾਤੇ, ਭਰੋਸਾ ਹੀ ਸੀ।
ਹਾਂਜੀ।
ਉਹਨੇ ਪਤਾ ਨਹੀਂ ਉਹਦੇ ਮਨ 'ਚ ਮਿਹਰ ਪਈ ਅਤੇ ਉਹਨੇ ਮੈਨੂੰ ਕੋਰੀਅਰ ਕਰਤਾ ਸਾਈਕਲ ਉਹ। ਫਿਰ ਉਹ 'ਤੇ ਮੈਂ ਸਫ਼ਰ ਕੀਤਾ ਸੀ ਵੀਰੇ ਲਦਾਖ ਦਾ, ਮੈਂ ਅਤੇ ਮੇਰਾ ਮਿੱਤਰ ਦੇਵ ਦੋਵਾਂ ਨੇ ਅਸੀਂ ਲਦਾਖ ਘੁੰਮਿਆ। ਫਿਰ ਅਸੀਂ ਘੁੰਮਿਆ North East India, Assam, Nagaland, Manipur, Mizoram, Tripura, Meghalaya, Sikkim, ਬਸ ਐਂ ਚੱਲਦਾ ਰਿਹਾ
ਮੈਂ ਤੁਹਾਡੀ ਇੱਕ ਵੀਡੀਓ, ਹਾਂਜੀ, ਮੈਂ ਤੁਹਾਡੀ ਇੱਕ ਅਰਜਨ ਢਿੱਲੋਂ ਨਾਲ ਵੀ ਵੀਡੀਓ ਦੇਖੀ ਸੀ।
ਜੀ ਬਾਈ।
ਉਹ ਕਿੰਨੇ ਕੁ ਟਾਈਮ ਪਹਿਲਾਂ ਤੁਸੀਂ ਗਏ ਸੀ?
ਉਹ ਵੀਰੇ ਮੈਂ ਅਰਜਨ ਉਦੋਂ ਅਸੀਂ ਮੋਟਰਸਾਈਕਲ 'ਤੇ ਗਏ ਹੋਏ ਸੀ ਦੋ ਜਣੇ ਲਦਾਖ ਘੁੰਮਣ ਲਈ, ਜਾਂਸਕਰ ਵੈਲੀ, ਅਤੇ ਉਦੋਂ ਅਰਜਨ ਹੁਣੀ ਵੀ ਉੱਥੇ ਘੁੰਮੀ ਜਾਂਦੇ ਸੀਗੇ।
ਅੱਛਾ ਜੀ।
ਉਹ ਬਹੁਤੀ ਪੁਰਾਣੀ ਵੀਡੀਓ ਨਹੀਂ ਹੈਗੀ, ਡੇਢ ਕੁ ਸਾਲ ਹੋਣਾ, ਡੇਢ ਕੁ ਸਾਲ ਹੋਇਆ ਹੋਣਾ ਉਹਨੂੰ ਉਸ ਗੱਲ ਨੂੰ।
ਹਾਂਜੀ, ਮੈਨੂੰ ਲੱਗਦਾ ਡੇਢ ਕੁ ਸਾਲ ਪੁਰਾਣੀ ਆ। ਹਾਂਜੀ ਹਾਂਜੀ।
ਅਤੇ ਫਿਰ ਸਾਡੀ ਉਦੋਂ ਮੁਲਾਕਾਤ ਹੋਈ ਸੀ ਅਤੇ ਉਦੋਂ ਅਸੀਂ ਵੀਡੀਓ ਬਣਾਈ ਸੀ।
ਤੇ ਇੱਕ ਹੋਰ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਸੀ, ਕਿਉਂਕਿ ਹਰ ਕੋਈ ਬੰਦਾ ਜੀ ਵੀਡੀਓ ਦੇਖਦਾ, ਬਹੁਤ ਬੰਦੇ ਸੋਚਦੇ ਹੋਣਗੇ ਵੀ ਆਪਾਂ ਵੀ ਇੱਦਾਂ ਕਰ ਸਕਦੇ ਹਾਂ, ਆਪਾਂ ਵੀ ਸਾਈਕਲ 'ਤੇ ਹੈ ਨਾ ਟੂਰ ਕੱਢ ਸਕਦੇ ਹਾਂ। ਤੁਸੀਂ ਇਹ ਚੀਜ਼ ਕਰ ਰਹੇ ਹੋ, ਇਹਦੇ ਵਿੱਚ ਕੀ ਕੀ ਚੈਲੰਜ ਆਉਂਦਾ, ਕਿਹੜੇ ਕਿਹੜੇ ਔਖੇ ਚੈਲੰਜ ਤੁਸੀਂ ਫੇਸ ਕੀਤੇ ਨੇ? ਕਿਉਂਕਿ ਈਜ਼ੀ ਵੀ ਨਹੀਂ ਹੁੰਦਾ ਹੈ ਨਾ, ਆਪਾਂ ਬਿਲਕੁਲ ਕੋਈ ਬੇਗਾਨੀ ਕੰਟਰੀ ਜਾ ਰਹੇ ਹਾਂ, ਉਹ ਸਾਰੀ ਆਪਾਂ ਐਕਸਪਲੋਰ ਕਰਨੀ ਹੁੰਦੀ ਆ। ਤੁਹਾਨੂੰ ਕੀ ਲੱਗਦਾ ਹੁਣ ਤੱਕ ਸਭ ਤੋਂ ਔਖੇ ਕਿਹੜੇ ਨੇ ਇੱਦਾਂ ਦੇ ਚੈਲੰਜ ਜੋ ਕਿ ਤੁਹਾਨੂੰ ਫੇਸ ਕਰਨੇ ਪਏ ਆਪਦੀ ਜਰਨੀ ਵਿੱਚ?
ਹਾਂ, ਸੌਖਾ ਤਾਂ ਕੁਝ ਨਹੀਂ ਹੁੰਦਾ ਬਾਈ।
ਹਾਂਜੀ ਹਾਂਜੀ।
ਵੀਡੀਓ ਦਾ ਤੁਸੀਂ ਹਮੇਸ਼ਾ ਕਦੇ ਨਾ ਕਦੇ ਉਹ ਦਿਖਾਉਂਗੇ ਜਿਹੜਾ ਚੈਰੀ ਔਨ the cake ਹੁੰਦਾ, ਜਿਹੜਾ ਤੁਹਾਡਾ ਇੱਕ ਦਿਨ ਦੇ ਵਿੱਚ ਜਦੋਂ ਤੁਸੀਂ ਬੜੇ ਖੁਸ਼ ਹੋ ਉਦੋਂ ਕੈਮਰਾ ਖੋਲ੍ਹਦੇ ਹੋ।
ਬਿਲਕੁਲ।
ਸਭ ਤੋਂ ਪਹਿਲੀ ਗੱਲ ਤੁਹਾਡੇ 'ਚ ਸਬਰ ਹੋਣਾ ਚਾਹੀਦਾ ਵੀ ਤੁਸੀਂ ਸਹਿਜ ਨਾਲ ਸਫ਼ਰ ਕਰ ਸਕਦੇ ਹੋ।
ਹਾਂਜੀ।
ਦਿਨ ਦੇ ਵਿੱਚ ਤੁਸੀਂ ਪੰਜਾਹ, ਸੱਠ, ਸੌ ਕਿਲੋਮੀਟਰ ਜਿੰਨਾ ਵੀ ਪੈਂਡਾ ਕੱਢ ਸਕਦੇ ਹੋ ਕੱਢ ਸਕਦੇ ਕਰ ਕਰਦੇ ਹੋ ਅਤੇ ਕਾਹਲ ਨਹੀਂ ਕਰ ਸਕਦੇ। ਇਹ ਵੀ ਨਹੀਂ ਹੁੰਦਾ ਵੀ ਜੇ ਅੱਗੇ ਪਹਾੜ ਆ ਤਾਂ ਮੈਂ ਇੱਕਦਮ ਜ਼ੋਰ ਲਾ ਕੇ ਪਹਾੜ ਚੜ੍ਹ ਜਾਂ, ਮੁੜ ਕੇ ਮੈਂ ਨਿਹਾ ਧੋ ਕੇ ਬਹਿ ਜਾਂ।
ਜੀ।
ਤੁਹਾਨੂੰ ਪਤਾ ਵੀ ਜੇ ਤੁਸੀਂ ਸੌ ਕਿਲੋਮੀਟਰ ਜਾਣਾ, ਡੇਢ ਸੌ ਕਿਲੋਮੀਟਰ ਜਾਣਾ, ਤੁਹਾਨੂੰ ਐਨਰਜੀ ਆਪਦੀ ਦਿਨ ਦੇ ਵਿੱਚ ਵੰਡ ਕੇ ਲਾਉਣੀ ਪੈਣੀ ਆ।
ਹਾਂਜੀ ਹਾਂਜੀ। ਬਿਲਕੁਲ।
ਬਾਕੀ ਜੇ ਤੁਸੀਂ ਥੋੜ੍ਹੇ ਜਿਹੇ ਡਰੋਕ ਕੋਲੋਂ ਤੁਸੀਂ ਡਰ ਜਾਓਗੇ ਛੇਤੀ ਵੀ ਯਾਰ ਥਾਂ ਨਹੀਂ ਮਿਲਣੀ ਮੈਨੂੰ ਰਹਿਣ ਦੀ, ਜਾਂ ਉੱਥੇ ਮੇਰੇ ਨਾਲ ਆਹ ਹੁਣ ਅਣਹੋਣੀ ਨਾ ਵਾਪਰ ਜੇ, ਫਿਰ ਔਖਾ ਬਾਈ।
ਹੂੰ।
ਪਰ ਜੇ ਤੁਸੀਂ ਮਾੜਾ ਜਿਹਾ, ਜੇ ਤੁਹਾਡਾ ਮਾਲਕ 'ਤੇ ਭਰੋਸਾ ਵੀ ਹੈਗਾ ਤਾਂ ਤੁਸੀਂ ਕਰ ਸਕਦੇ ਹੋ ਬਾਈ।
ਖਾਸ ਕਰਕੇ ਚਲੋ ਯੂਰਪ ਬਾਰੇ ਗੱਲ ਕਰਦੇ ਹਾਂ, ਪਰ ਆਪਣੇ ਪੰਜਾਬੀ ਕਮਿਊਨਿਟੀ ਤਾਂ ਓਵਰਆਲ ਸਭ ਕਿਤੇ ਆ ਹੁਣ। ਜਿਹੜੇ ਵੀ ਤੁਸੀਂ ਕੰਟਰੀ 'ਚ ਆਉਂਦੇ ਆ, ਤੁਹਾਨੂੰ ਬਹੁਤ ਲੋਕ ਅਪਰੋਚ ਵੀ ਕਰਦੇ ਹੋਣਗੇ ਹੈ ਨਾ, ਭਾਜੀ ਅਸੀਂ ਜਿਵੇਂ ਮੈਂ ਵੀ ਦੇਖਿਆ ਤੁਸੀਂ ਬਰੇਸ਼ੀਆ ਆਏ ਅਤੇ ਮੈਂ ਫਿਰ ਤੁਹਾਡੇ ਨਾਲ ਕੰਟੈਕਟ ਕੀਤਾ।
ਜੀ ਬਾਈ ਜੀ,
ਇਹ ਚੀਜ਼ਾਂ ਈਜ਼ੀ ਹੋ ਮੈਨੂੰ ਲੱਗਦਾ ਈਜ਼ੀ ਕਰ ਦਿੰਦੀਆਂ ਨੇ ਸਾਰਾ ਕੁਛ ਹੈ ਨਾ, ਕਿਉਂਕਿ ਸਫ਼ਰ ਜ਼ਿਆਦਾਤਰ ਤੁਸੀਂ ਟਾਈਮ ਇਕੱਲੇ ਕੱਢਦੇ ਹੋ ਨਾ ਜਦੋਂ ਬਾਈਕ 'ਤੇ ਰਾਈਡ ਕਰ ਰਹੇ ਹੁੰਦੇ ਹੋ, ਸੋ ਵਿੱਚ ਵਿਚਾਲੇ ਆਪਣੇ ਬੰਦੇ ਮਿਲ ਜਾਂਦੇ ਨੇ, ਦੋ ਚਾਰ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਮਨ ਵੀ ਥੋੜ੍ਹਾ ਫਰੈਸ਼ ਹੋ ਜਾਂਦਾ ਹੋਊਗਾ ਹੈ ਨਾ।
ਬਿਲਕੁਲ ਬਾਈ। ਅਸਲ 'ਚ ਐਂ ਆ ਅਨਮੋਲ, ਮੈਂ ਅੱਜ ਤੁਹਾਡੇ ਕੋਲੇ ਆਇਆ, ਤੁਹਾਡੇ ਕੋਲੇ ਮੈਂ ਵੀਡੀਓ ਬਣਾਈ ਹੈ, ਤੁਹਾਡੇ ਸਟਾਫ ਨੂੰ ਮਿਲਿਆ ਮੈਂ।
ਹਾਂਜੀ।
ਮੈਂ ਕਿਸੇ ਇਟਾਲੀਅਨ ਦੇ ਮੂੰਹ 'ਤੇ ਕੈਮਰਾ ਨਹੀਂ ਲਾ ਸਕਦਾ। ਪਹਿਲੀ ਗੱਲ ਤਾਂ ਮੈਨੂੰ ਬੋਲੀ ਨਹੀਂ ਆਉਂਦੀ, ਦੂਜਾ ਅਗਲਾ ਕਹੂ ਤੂੰ ਹੈ ਕੌਣ।
ਬਿਲਕੁਲ।
ਜੇ ਮੈਂ ਇਟਲੀ ਨੂੰ ਵਿੱਚ ਵੜ ਕੇ ਜਾਣਨਾ ਚਾਹੁੰਦਾ ਤਾਂ ਮੈਨੂੰ ਤੁਹਾਡੇ ਨਾਲ ਸੰਪਰਕ ਕਰਨਾ ਪੈਣਾ, ਮੈਨੂੰ ਆਪਣੇ ਬੰਦਿਆਂ ਨੂੰ ਮਿਲਣਾ ਪੈਣਾ ਵੀ ਸ਼ਤਾਲਿਆਂ ਦੇ ਵਿੱਚ ਕੰਮ ਕਿੱਦਾਂ ਕਰਦੇ ਆ, ਫੈਕਟਰੀਆਂ 'ਚ ਕੰਮ ਕਿਵੇਂ ਹੁੰਦਾ, ਉਹਨਾਂ ਦਾ ਰਹਿਣ ਸਹਿਣ ਆਪਣੇ ਬੰਦਿਆਂ ਦਾ ਕਿੱਦਾਂ ਦਾ।
ਹਾਂਜੀ ਹਾਂਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਇਟਲੀ ਦੇ ਵਿੱਚ ਵੜਨ ਲਈ, ਵਿੱਚੋਂ ਸਮਝਣ ਲਈ ਆਪਣੇ ਬੰਦਿਆਂ ਨਾਲ ਜਾਣ ਪਛਾਣ ਹੋਣੀ ਜ਼ਰੂਰੀ ਹੈ।
ਜ਼ਰੂਰੀ ਆ ਜੀ ਇਹ ਗੱਲ, ਕਿਉਂਕਿ ਆਪ ਬੰਦੇ ਨੂੰ ਉਹ ਕੰਟਰੀ ਦੇ ਸਿਸਟਮ ਬਾਰੇ ਨਹੀਂ ਇੱਦਾਂ ਸਮਝ ਆਉਂਦੀ। ਜਿਹੜਾ ਮੇਨ ਬੰਦਾ ਉਹ ਚੀਜ਼ ਕਰ ਰਿਹਾ, ਉਹ ਆਪਾਂ ਨੂੰ ਬੈਟਰ ਸਮਝਾ ਸਕਦਾ, ਕਿਉਂਕਿ ਉਹਦਾ ਰੋਜ਼ ਦਾ ਕੰਮ ਆ। ਅਤੇ ਹੁਣ ਤੱਕ ਜਿੰਨੇ ਵੀ ਤੁਸੀਂ ਜਗ੍ਹਾ ਵਿਜ਼ਿਟ ਕੀਤੀਆਂ ਨੇ, ਸਭ ਤੋਂ ਫੇਵਰੇਟ ਕਿਹੜੀ ਰਹੀ ਤੁਹਾਡੀ?
ਨਮੀਬੀਆ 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 ਇੱਕ ਡੈਜ਼ਰਟ ਆ ਬਾਈ, ਮਾਰੂਥਲ ਆ ਇਹ।
ਕੀ ਖਾਸੀਅਤ ਆ ਉਹ 'ਚ ਲੱਗੇ ਤੁਹਾਨੂੰ? ਅੱਛਾ ਜੀ।
ਨਮੀਬੀਆ ਦੇ ਵਿੱਚ ਦੋ ਢਾਈ ਬੰਦੇ ਪਰ ਸਕੁਅਰ ਕਿਲੋਮੀਟਰ ਨੇ। ਉਹ ਬਹੁਤ ਖਾਲੀ ਮਾਰੂਥਲ ਆ ਬਾਈ ਉਹ।
ਜੀ।
ਉੱਥੇ ਜਿਹੜੀ ਸ਼ਾਂਤੀ ਆ ਨਾ, ਉਹ ਇੱਕ ਸ਼ਾਂਤੀ ਇੱਥੇ ਵੀ ਆ, ਪਰ ਇੱਥੇ ਦੀ ਸ਼ਾਂਤੀ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਪਦਾਰਥਵਾਦੀ ਜਿਹੀ ਕਹਿ ਲਈਏ ਆਪਾਂ, ਉੱਥੋਂ ਦੀ ਸ਼ਾਂਤੀ ਅਧਿਆਤਮਕ ਜਿਹੀ ਵਾਲੀ ਹੈ ਬਾਈ।
ਹੂੰ। ਹਾਂਜੀ।
ਮੈਂ ਨਾ ਮੈਂ ਉੱਥੇ ਭਾਈ ਨਿਰਮਲ ਸਿੰਘ ਹੁਣਾਂ ਦੇ ਨਾ ਸ਼ਬਦ ਲਾ ਕੇ ਸਾਈਕਲਿੰਗ ਕਰਦਾ ਰਹਿੰਦਾ ਅਤੇ ਮੈਨੂੰ ਬੜਾ ਆਨੰਦ ਆਉਂਦਾ ਬਾਈ।
ਅੱਛਾ ਜੀ।
ਬਹੁਤ ਖਾਲੀ ਥਾਂ ਨੇ ਉਹ ਜਿਹੜਾ ਮਾਰੂਥਲ ਆ, ਤੁਹਾਨੂੰ ਪਤਾ ਲੱਗਦਾ ਵੀ ਯਾਰ ਮੇਰੇ ਪੰਜਾਹ ਪੰਜਾਹ ਕਿਲੋਮੀਟਰ ਅੱਗੇ ਪਿੱਛੇ ਕੋਈ ਬੰਦਾ ਹੀ ਹੈ ਨਹੀਂ, ਅਤੇ ਉਹ ਚੀਜ਼ ਵੱਖਰੀ ਹੈ ਬਾਈ। ਤੁਸੀਂ ਸ਼ਾਮ ਨੂੰ ਕਿਤੇ ਪਹੁੰਚਣਾ ਅਤੇ ਪਹੁੰਚ ਕੇ ਤੁਹਾਨੂੰ ਕੈਂਪਿੰਗ ਸਾਈਟ ਮਿਲਣੀ ਹੈ, ਅਤੇ ਮਾਰੂਥਲ ਦੇ ਵਿੱਚ ਜਿਹੜੇ ਨਿੱਕੇ ਨਿੱਕੇ ਘਾਹ ਦੇ ਘਾਹ ਸੁੱਕਿਆ ਜਾ, ਉਹਦੇ ਉੱਤੇ ਢਲਦੇ ਸੂਰਜ ਦੀ ਧੁੱਪ ਪੈ ਰਹੀ ਹੁੰਦੀ ਆ।
ਬਿਲਕੁਲ। ਹੂੰ।
ਤੁਸੀਂ ਆਪਦਾ ਸਟੋਵ ਚੁੱਲ੍ਹਾ ਕੱਢਦੇ ਹੋ, ਗੰਢੇ ਗੁੰਡੇ ਵੱਢ ਕੇ ਦਾਲ ਸਬਜ਼ੀ ਬਣਾਉਂਦੇ ਹੋ, ਕੋਈ ਬ੍ਰੈਡ ਕੱਢ ਕੇ ਨਾਲ ਖਾਂਦੇ ਹੋ।
ਜੀ।
ਹੌਲੀ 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 ਸੂਰਜ ਛਿਪਦਾ ਜਾਂਦਾ, ਲੋ ਮੱਧਮ ਹੁੰਦੀ ਜਾਂਦੀ ਹੈ। ਫਿਰ ਰਾਤ ਨੂੰ ਜਦੋਂ ਰਾਤ ਪੈਂਦੀ ਹੈ ਤਾਂ ਸਿਰ 'ਤੇ ਤਾਰਿਆਂ ਦਾ ਥਾਲ ਦਿਸਦਾ, ਬਿਲਕੁਲ ਅਸਮਾਨ ਬੜਾ ਸਾਫ਼ ਆ, ਉੱਥੇ ਆਬਾਦੀ ਹੈ ਨਹੀਂ, ਲੋਕ ਹੈ ਨਹੀਂ, ਪੋਲਿਊਸ਼ਨ ਹੈ ਨਹੀਂ।
ਹਾਂਜੀ। ਆਨੰਦ ਹੀ ਆ ਜੀ।
ਉਹ ਚੀਜ਼ ਮੈਨੂੰ ਬਹੁਤ ਸੋਹਣੀ ਲੱਗਦੀ ਹੈ।
ਉੱਥੇ ਤਾਂ ਉਹ ਰਾਤ ਨੂੰ ਵੀ ਲਾਈਟ ਪੋਲਿਊਸ਼ਨ ਬਿਲਕੁਲ ਨਹੀਂ ਹੋਣੀ, ਆਸਮਾਨ ਤਾਰੇ ਬਹੁਤ ਵਧੀਆ ਦਿਖਦੇ ਹੋਣਗੇ ਜੀ।
ਹੂੰ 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 ਨਮੀਬੀਆ ਦੇ ਵਿੱਚ ਲੋਕ ਸਟਾਰ ਗੇਜ਼ਿੰਗ ਕਰਨ ਲਈ ਆਉਂਦੇ ਆ ਬਾਈ, ਤਾਰੇ ਦੇਖਣ ਲਈ ਆਉਂਦੇ ਆ।
ਅੱਛਾ ਜੀ। ਲਾਈਟ ਪੋਲਿਊਸ਼ਨ ਘੱਟ ਆ ਹੁਣ, ਆਮ ਆਪਣੇ ਸ਼ਹਿਰਾਂ 'ਚ ਤਾਂ ਹੁੰਦੀ ਆ ਜੀ, ਉੱਥੇ ਕਲੀਅਰ ਨਹੀਂ ਦਿਖਦਾ।
ਹਾਂ, ਕਿਤੇ ਉੱਥੇ ਦੰਦਾਂ ਜਿਹੇ ਵਾਲੇ ਸੂਰਜ ਆ, ਉਹ ਭੱਜੇ ਫਿਰਦੇ ਆ।
ਅੱਛਾ, ਜੰਗਲੀ ਸੂਰ। ਅੱਛਾ ਜੀ।
ਹਾਂਜੀ, ਕਿਤੇ ਕੋਈ ਵਿਰਲਾ ਟਾਵਾਂ ਜੈਬਰਾ ਉਹ ਆ ਰਿਹਾ ਤੁਹਾਡੇ ਵੱਲ ਨੂੰ, ਤੁਹਾਨੂੰ ਪਤਾ ਲੱਗਦਾ ਵੀ ਤੁਹਾਡਾ ਸਾਈਕਲ ਦੇਖ ਲਿਆ, ਉਹ ਭੱਜ ਗਿਆ, ਮੁੜ ਗਿਆ ਉੱਥੋਂ।
ਹਾਂਜੀ। ਹੂੰ।
ਉੱਥੋਂ ਦੇ ਹੋਰ ਹਿਰਨਾਂ ਵਰਗੇ ਜੀ ਜੇ ਨੇ, ਉਹ ਸੜਕਾਂ 'ਤੇ ਰਾਹਾਂ 'ਤੇ ਛਾਲਾਂ ਮਾਰਦੇ ਫਿਰਦੇ ਆ, ਕੱਚੇ ਰਾਹ ਨੇ।
ਅੱਛਾ।
ਉਹ ਬਹੁਤ ਸੋਹਣਾ ਬਾਈ।
ਬਿਲਕੁਲ ਜੀ।
ਮੈਂ ਯਾਰ ਜਿਹੜੀ ਤੁਹਾਡੇ ਕੋਲ ਵੀਡੀਓ ਵੇਖਦੇ ਨਾ ਵੀ, ਮੈਂ ਕਦੇ ਤੁਹਾਡਾ ਸਬੱਬ ਬਣੇ ਤਾਂ ਨਮੀਬੀਆ ਜ਼ਰੂਰ ਦੇਖਣਾ ਚਾਹੀਦਾ।
ਹਾਂਜੀ। ਠੀਕ ਹੈ ਜੀ। ਨਹੀਂ ਵਧੀਆ, ਤਾਂ ਹੀ ਮੈਂ ਵੀ ਤੁਹਾਡੇ ਤੋਂ ਤਾਂ ਹੀ ਪੁੱਛ ਰਿਹਾ ਕਿਉਂਕਿ ਤੁਹਾਡਾ ਆਲਰੇਡੀ ਦੇਖਿਆ ਹੋਇਆ, ਸੋ ਤੁਸੀਂ ਮੈਨੂੰ ਇੱਕ ਬੈਟਰ ਸਲਾਹ ਦੇ ਸਕਦੇ ਹੋ। ਉੱਦਾਂ ਸੇਫ ਆ ਸਾਰਾ?
ਸੇਫ ਆ, ਪਰ ਜੇ ਤੁਸੀਂ ਉਹ ਚੀਜ਼ ਦੇਖਣਾ ਚਾਹੁੰਦੇ ਨਾ, ਤੁਸੀਂ ਜਾ ਕੇ ਨਮੀਬੀਆ ਆਖੋ ਵੀ ਦੇਖਣ ਨੂੰ ਕੀ ਆ, ਉਵੇਂ ਤੁਹਾਨੂੰ ਕੁਝ ਨਹੀਂ ਮਿਲਣਾ ਉੱਥੇ।
ਜੀ।
ਜੇ ਤੁਸੀਂ ਖਾਲੀ ਰਾਹਾਂ ਦਾ ਆਨੰਦ ਲੈਣਾ ਚਾਹੁੰਦੇ ਹੋ, ਕੈਂਪਿੰਗ ਸਾਈਟਸ 'ਤੇ ਬਹਿਣਾ ਚਾਹੁੰਦੇ ਹੋ, ਅਤੇ ਜੇ ਤੁਸੀਂ ਕੁਦਰਤ ਨਾਲ ਜੁੜੇ ਹੋ, ਤਾਂ ਮੈਂ ਕਹਿਣਾ ਵੀ ਨਮੀਬੀਆ ਸੋਹਣਾ।
ਸਭ ਤੋਂ ਬੈਸਟ ਆ।
ਉਵੇਂ ਜੋ ਕੋਈ ਫੋਨ ਕਰਕੇ ਆਖੇ ਬਾਈ ਨਮੀਬੀਆ ਆਏ ਆ, ਕੀ ਹੈ ਦੇਖੀਏ ਇੱਥੇ, ਮੈਂ ਉਹ ਫਿਰ ਮੈਂ ਕੁਝ ਨਹੀਂ ਦੱਸ ਸਕਦਾ।
<laughs> ਉੱਦਾਂ ਨਹੀਂ ਕੁਝ ਵੀ। ਹਾਂਜੀ ਹਾਂਜੀ, ਨੇਚਰ ਨਾਲ ਪਿਆਰ ਹੋਣਾ ਚਾਹੀਦਾ, ਉਹ ਬੰਦਾ ਇੰਜੋਏ ਕਰ ਸਕਦਾ।
ਹਾਂ, ਫਿਰ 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 ਮੈਂ ਨਾ ਅਨਮੋਲ ਬਾਈ, ਜਿਵੇਂ ਆਪਣੇ ਦੇਸ਼ਾਂ 'ਚ ਇੱਥੇ ਘੁੰਮਦਾ, ਆਪਣੇ ਬੰਦੇ ਮਿਲਦੇ ਨੇ,
ਹਾਂਜੀ।
ਮੈਂ ਉਹਨਾਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਇਹਨਾਂ ਦੇਸ਼ਾਂ ਦੀ ਸਿਫਤ ਕਰਦੇ ਹੋ, ਸਾਰੇ ਦੇਸ਼ਾਂ ਦੀ, ਬਹੁਤ ਸੋਹਣੇ ਦੇਸ਼ ਨੇ, ਬਿਨਾਂ ਸ਼ੱਕ ਮੈਂ ਦੇਖ ਰਿਹਾ, ਪਰ ਇੰਡੀਆ ਵੀ ਦੇਖੋ ਬਾਈ, ਇੰਡੀਆ ਬਹੁਤ ਸੋਹਣਾ ਯਾਰ, ਬਹੁਤ ਸੋਹਣੀਆਂ ਸੋਹਣੀਆਂ ਥਾਵਾਂ ਨੇ ਬਾਈ।
ਜੀ ਜੀ।
ਉੱਤਰ
ਤੁਹਾਡੇ ਹਿਸਾਬ ਨਾਲ ਸਭ ਤੋਂ ਬੈਸਟ ਸਪੋਟ ਕਿਹੜੇ ਨੇ, ਸਭ ਤੋਂ ਬੈਸਟ ਡੈਸਟੀਨੇਸ਼ਨ ਜੋ ਕਿ ਦੇਖਣੇ ਚਾਹੀਦੇ ਨੇ ਆਪਾਂ ਨੂੰ?
ਇੰਡੀਆ 'ਚ ਇੰਡੀਆ 'ਚ ਕਹਿਣਾ ਚਾਹੁੰਦੇ ਬਾਈ, ਕਸ਼ਮੀਰ ਬਹੁਤ ਸੋਹਣਾ, ਪਰ ਪਰ ਕਸ਼ਮੀਰ ਨੂੰ ਦੇਖਣ ਲਈ ਆਪਾਂ ਨੂੰ ਉਹ ਥਾਵਾਂ ਛੱਡਣੀਆਂ ਪੈਣਗੀਆਂ ਜਿੱਥੇ ਸਾਰੇ ਲੋਕ ਜਾਂਦੇ ਆ।
ਹਾਂਜੀ, ਇੰਡੀਆ ਵਿੱਚ। ਅੱਛਾ ਜੀ।
ਸੋਨਮਾਰਗ, ਗੁਲਮਾਰਗ, ਸ਼੍ਰੀਨਗਰ ਛੱਡਣੇ ਪੈਣਗੇ।
ਓਕੇ।
ਉਦੋਂ ਬਾਹਰ ਜਿਵੇਂ ਗੁਰੇਜ਼ ਵੈਲੀ ਆ, ਬੰਗਸ ਵੈਲੀ ਆ, ਕਸ਼ਮੀਰ ਗ੍ਰੇਟ ਲੇਕ ਟਰੈਕਸ ਆ, ਤੁਰ ਕੇ ਜਾਓ ਤੁਸੀਂ ਪਹਾੜਾਂ 'ਤੇ ਪੰਜ ਪੰਜ ਛੇ ਛੇ ਦਿਨ ਗਵਾਚ ਜੋ, ਤੁਹਾਡੇ ਕੋਲ ਨੈਟਵਰਕ ਨਹੀਂ ਹੈਗਾ, ਉਹ ਸਵਰਗ ਥਾਵਾਂ ਨੇ ਬਾਈ।
ਹਾਂਜੀ। ਅੱਛਾ।
ਮਤਲਬ ਕਹਿਣ ਦਾ ਮਤਲਬ ਉਹ ਆ, ਹੁਣ ਸੋਸ਼ਲ ਮੀਡੀਆ 'ਤੇ ਜਿਹੜੀਆਂ ਚੀਜ਼ਾਂ ਮਸ਼ਹੂਰ ਨੇ, ਜਿਹੜੇ ਲੋਕੇਸ਼ਨ ਮਸ਼ਹੂਰ ਨੇ, ਉਹ ਤਾਂ ਆਮ ਹਰ ਕੋਈ ਟੂਰਿਸਟ ਉੱਥੇ ਜਾਂਦਾ, ਕੁਝ ਖਾਸ ਹੋਣਾ ਨਹੀਂ।
ਅਨਮੋਲ ਬਾਈ, ਇੱਕ ਨਾ ਗੱਲਬਾਤ ਲੰਮੀ ਨਾ ਹੋ ਜੇ ਥੋੜੀ ਜਿਹੀ, ਮੈਂ ਫਲੋ ਜਿਹਾ ਬਣ ਗਿਆ ਗੱਲਬਾਤ ਦੇ ਵਿੱਚ, ਪੌਜ਼ ਲਿਆ ਕਿਉਂਕਿ ਦਾਸ ਨੂੰ ਪਾਣੀ ਦੀ ਲੋੜ ਪੈ ਗਈ ਸੀ।
ਕੋਈ ਗੱਲ ਨਹੀਂ, ਨੋ ਪ੍ਰੋਬਲਮ। ਹਾਂਜੀ ਹਾਂਜੀ।
ਉਹ ਅਸਲ 'ਚ ਗੱਲਬਾਤ ਤਾਂ ਸ਼ਾਇਦ ਛੋਟੀ ਰਿਕਾਰਡ ਕਰਨੀ, ਪਰ ਸਵਾਦ ਜਿਹਾ ਆਉਣ ਲੱਗ ਪੈਂਦਾ ਕਈ ਵਾਰੀ।
ਬਿਲਕੁਲ ਜੀ। ਸਹੀ ਗੱਲ ਆ ਜੀ।
ਮੈਂ ਤੁਹਾਨੂੰ ਗੱਲ ਦੱਸਣ ਲੱਗਾ ਸੀ, ਪਿੱਛੇ ਜਿਹੇ ਨਾ ਮੈਂ ਕਾਜ਼ਾ ਗਿਆ ਬਾਈ, ਹਿਮਾਚਲ ਪ੍ਰਦੇਸ਼ 'ਚ ਇਲਾਕਾ ਸਪੀਤੀ ਦਾ। ਤੁਹਾਨੂੰ ਕਾਹਲੀ ਤਾਂ ਨਹੀਂ ਬਾਈ?
ਅੱਛਾ।
ਮੈਂ
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਕਾਜ਼ਾ ਕਾਜ਼ਾ ਗਿਆ ਵੀਰੇ ਮੈਂ।
ਅੱਛਾ ਜੀ।
ਕਾਜ਼ਾ ਬਹੁਤ ਸੋਹਣੀ ਥਾਂ, ਸਪੀਤੀ ਠੰਡਾ ਮਾਰੂਥਲ ਆ, ਲਦਾਖ ਵਾਂਗੂ ਹੀ ਆ।
ਹਾਂਜੀ।
ਤੇ ਉੱਥੇ ਗੈਸਟ ਹਾਊਸ ਸੀਗਾ, ਹੋਮ ਸਟੇ ਕਹਿ ਲਓ ਜਿਹਨੂੰ।
ਓਕੇ।
ਹੋਮ ਸਟੇ ਮਤਲਬ ਕਿ ਘਰ ਦੇ ਵਿੱਚ ਉਹਨਾਂ ਨੇ ਚਾਰ ਪੰਜ ਕਮਰੇ ਵੱਧ ਬਣਾਏ ਹੁੰਦੇ ਨੇ ਕਿ ਆਓ ਸਾਡੇ ਘਰ ਤੁਸੀਂ ਰਹੋ, ਜਿਵੇਂ ਦਾ ਅਸੀਂ ਖਾਂਦੇ ਹਾਂ ਸਾਡੇ ਨਾਲ ਬਹਿ ਕੇ ਖਾਓ, ਜਿਵੇਂ ਦਾ ਅਸੀਂ ਨਹਾਉਣੇ ਧੋਣੇ ਆ ਉਸੇ ਤਰ੍ਹਾਂ ਤੁਸੀਂ ਸਾਡਾ ਬਾਥਰੂਮ ਵਰਤੋ ਤੇ ਗੱਲਾਂ ਬਾਤਾਂ ਕਰੋ।
ਜੀ।
ਹੋਮ ਸਟੇ ਦਾ ਮਤਲਬ ਇਹ ਹੁੰਦਾ।
ਹੂੰ।
ਮੇਰਾ ਪਰਿਵਾਰ ਸੀ, ਮੇਰੀ ਘਰ ਦੀ ਨਾਲ ਤੇ ਮੇਰੀ ਬੱਚੀ ਸੀ ਨਾਲ, ਅਸੀਂ ਬੈਠੇ ਰੋਟੀ ਖਾਈ ਜਾਈਏ। ਤੇ ਉਹ ਬੀਬੀ ਜਿਹੜੀ ਘਰ ਦੀ ਸੀਗੀ ਉਹ ਸਾਡੇ ਕੋਲੇ ਬੈਠੀ, ਉਹਨੇ ਮੈਨੂੰ ਗੱਲ ਦੱਸੀ, ਕਹਿੰਦੀ ਕਿ ਸਾਡੇ ਕੋਲ ਕਹਿੰਦੀ ਹਰ ਸਾਲ ਟੂਰਿਜ਼ਮ ਵੱਧ ਰਿਹਾ, ਹਰ ਸਾਲ ਲੋਕ ਆ ਰਹੇ ਆ ਸਾਡੇ ਕੋਲ, ਕਹਿੰਦੀ ਲੋਕ ਆਉਂਦੇ ਆ, ਸਾਡੇ ਕੋਲ ਪੈਸਾ ਬਹੁਤ ਆ ਰਿਹਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਕਹਿੰਦੇ ਸਾਡੇ ਕੋਲ ਪੈਸਾ ਆਉਂਦਾ ਅਸੀਂ ਤਿੰਨ ਕਮਰੇ ਹੋਰ ਬਣਾ ਦਿੰਦੇ ਹਾਂ, ਹੋਰ ਪੈਸਾ ਆਉਂਦਾ ਚਾਰ ਕਮਰੇ ਬਣਾ ਦਿੰਦੇ ਹਾਂ, ਹੋਰ ਪੈਸਾ ਆਉਂਦਾ ਪੰਦਰਾਂ ਕਮਰੇ ਹੋ ਜਾਂਦੇ ਨੇ।
ਜੀ।
ਕਹਿੰਦੀ ਹੁਣ ਅਸੀਂ ਮੈਂ ਇਹ ਸੋਚਦੀ ਹਾਂ ਵੀ ਇਹ ਤਾਂ ਮੁੱਕਣੇ ਨਹੀਂ ਕੰਮ ਫਿਰ, ਵੀ ਪੈਸਾ ਆਈ ਜਾਊਗਾ, ਅਸੀਂ ਤਾਂ ਕਮਰੇ ਬਣਾਈ ਜਾਵਾਂਗੇ, ਸਾਡਾ ਲਾਲਚ ਵਧੀ ਜਾਣਾ ਇਹ ਤਾਂ।
ਹੂੰ। ਬਿਲਕੁਲ।
ਮਤਲਬ ਕਿ ਉਹਦੀ ਗੱਲਬਾਤ ਤੋਂ ਬੀਬੀ ਦੀ ਮੈਨੂੰ ਗੱਲ ਤੋਂ ਇਹ ਪਤਾ ਲੱਗਿਆ, ਉਹ ਕਹਿੰਦੀ ਵੀ ਪੈਸੇ ਪਿੱਛੇ ਅਸੀਂ ਭੱਜ ਪਏ ਆ ਹੁਣ। ਤੇ ਕਹਿੰਦੀ ਸਾਡਾ ਜਿਹੜਾ ਕਾਜ਼ਾ ਸ਼ਹਿਰ ਆ, ਨਿੱਕਾ ਜਿਹਾ ਹੀ ਆ ਉਹ, ਕਹਿੰਦੀ ਸਾਡਾ ਕਾਜ਼ਾ ਕਾਜ਼ਾ ਨਹੀਂ ਰਹਿ ਗਿਆ, ਹੋਰ ਕੁਝ ਬਣਦਾ ਜਾਂਦਾ।
ਹੂੰ। ਹੂੰ।
ਕਹਿੰਦੀ ਪਹਿਲਾਂ ਸਾਡੇ ਕੋਲੇ ਉਹ ਲੋਕ ਆਉਂਦੇ ਹੁੰਦੇ ਸੀ ਜਿਨ੍ਹਾਂ ਨੂੰ ਘੁੰਮਣ ਦਾ ਸ਼ੌਂਕ ਸੀ, ਜਿਨ੍ਹਾਂ ਨੂੰ ਘੁੰਮਣ ਦਾ ਸ਼ੌਂਕ ਸੀ ਉਹ ਸਾਡੇ ਕੋਲੇ ਆਉਂਦੇ ਸੀ, ਸਾਡੇ ਘਰਾਂ ਦੇ ਵਿੱਚ ਸਾਡੇ ਵਾਂਗੂ ਰਹਿੰਦੇ, ਸਾਡੇ ਵਾਂਗੂ ਖਾਂਦੇ ਪੀਂਦੇ ਸੀ।
ਹਾਂਜੀ। ਅੱਛਾ ਜੀ।
ਤੇ ਕਹਿੰਦੀ ਸਾਡੇ ਕੋਲੇ ਆ ਕੇ ਨਾ ਉਹ ਜਿਹੜੇ ਗੋਰੇ ਸੀਗੇ ਕੁਛ ਇਜ਼ਰਾਈਲੀ ਬਹੁਤੇ ਆਉਂਦੇ ਸੀ, ਉਹ ਕਹਿੰਦੀ ਸਾਨੂੰ ਕਹਿ ਦਿੰਦੇ ਸੀ ਤੁਹਾਡੇ ਕੋਲ ਪਾਣੀ ਦੀ ਕਮੀ ਆ, ਤੁਸੀਂ ਤੌਲੀਆ ਗਿੱਲਾ ਕਰਕੇ ਪਿੰਡੇ ਤੇ ਘਸਾ ਲਿਆ ਕਰੋ।
ਹੂੰ। ਅੱਛਾ।
ਕਹਿੰਦੇ ਜੀ ਸਾਨੂੰ ਇਹੋ ਜਿਹੀਆਂ ਸਲਾਹਾਂ ਦਿੰਦੇ ਹੁੰਦੇ ਸੀ। ਹੁਣ ਕੀ ਹੋ ਗਿਆ, ਹੁਣ ਸੋਸ਼ਲ ਮੀਡੀਆ ਕਰਕੇ ਜਿਹੜੇ ਜਿਹੜੇ ਮੰਮਾਸ ਪਾਪਾਸ ਬੁਆਏ ਟਾਈਪ ਗੱਲਬਾਤ ਆ ਜਾਂਦੀ, ਉਹ ਜਿਹੜੇ ਨਵੇਂ ਜਿਹੜੇ ਸਿਰਫ ਤੇ ਰੀਲ ਲਈ ਜਾਂਦੇ ਆ, ਕਹਿੰਦੀ ਸਾਡੇ ਕੋਲ ਉਹ ਆਉਣੇ ਸ਼ੁਰੂ ਹੋ ਗਏ।
ਬਿਲਕੁਲ।
ਉਹ ਆ ਕੇ ਪਹਾੜਾਂ ਦੇ ਵਿੱਚ ਪੰਜ ਤਾਰਾ ਫੈਸਿਲਿਟੀਜ਼ ਭਾਲਦੇ ਆ, ਵੀ ਟੋਇਲਟ ਵੀ ਇਹੋ ਜਿਹੀ ਚਾਹੀਦੀ ਆ, ਨਹਾਉਣ ਨੂੰ ਵੀ ਇਹੋ ਚਾਹੀਦਾ ਤੇ ਬੈੱਡ ਵੀ ਦੂਜਾ ਚਾਹੀਦਾ ਪੋਲਾ ਜਿਹਾ।
ਬਿਲਕੁਲ। ਫਾਈਵ ਸਟਾਰ ਹੋਟਲ ਵਾਲੀ ਟਰੀਟਮੈਂਟ ਚਾਹੁੰਦੇ ਨੇ।
ਹਾਂ, ਉਹ ਕਹਿੰਦੀ ਵੀ ਅਸੀਂ ਉਹਨਾਂ ਨੂੰ ਉਹ ਚੀਜ਼ਾਂ ਦੇਣ ਵੀ ਲੱਗ ਗਏ, ਸਾਨੂੰ ਪੈਸਾ ਵੀ ਬਹੁਤ ਮਿਲਣ ਲੱਗ ਗਿਆ, ਪਰ ਜਿਹੜਾ ਅਸੀਂ ਸਕੂਨ ਆ ਉਹ ਗਵਾ ਲਿਆ। ਪਹਿਲਾਂ ਲੋਕ ਉਹ ਘੁੰਮਦੇ ਸੀ ਜਿਨ੍ਹਾਂ ਨੂੰ ਘੁੰਮਣ ਦਾ ਸ਼ੌਂਕ ਸੀ, ਹੁਣ ਉਹ ਘੁੰਮਣ ਲੱਗ ਗਏ ਜਿਨ੍ਹਾਂ ਨੂੰ ਘੁੰਮਣ ਦਾ ਸ਼ੌਂਕ ਨਹੀਂ, ਬਸ ਉਹੀ ਕਿਤੇ ਨਾ ਕਿਤੇ ਬਸ ਦਸ ਮਿੰਟ ਦਿਨ ਬਾਹਰ ਨਿਕਲਣਾ ਚਾਹੁੰਦੇ ਆ ਭੱਜ ਦੌੜ ਤੋਂ।
ਅੱਛਾ ਜੀ। ਰੀਲਾਂ ਬਣਾਉਣ ਦਾ ਬਸ ਉਵੇਂ। ਹੂੰ।
ਸੋ ਇਹ ਸਮੱਸਿਆ ਬਾਈ।
ਤਾਂ ਕਰਕੇ ਜਿਹੜੀਆਂ ਬਹੁਤੀਆਂ ਘੁੰਮਣ ਵਾਲੀਆਂ ਥਾਵਾਂ ਇੰਡੀਆ ਦੀ, ਤੁਹਾਨੂੰ ਪਤਾ ਜਨਸੰਖਿਆ ਬਹੁਤੀ ਆ, ਉਹ ਆਪਾਂ ਖਰਾਬ ਕਰ ਲਈਆਂ। ਇੱਕ ਬਾਈ ਤੁਹਾਡੇ ਦੇਸ਼ਾਂ ਦੀ ਮੈਂ ਹਮੇਸ਼ਾ ਸਿਫਤ ਕਰਦਾ ਲੰਘਦਾ ਟੱਪਦਾ, ਮੈਂ ਹਰੇਕ ਵੀਡੀਓ 'ਚ ਗੱਲ ਕਰਦਾ ਕਿ ਤੁਸੀਂ ਦਰਖਤ ਲਾਏ ਹੋਏ ਆ ਹੱਦੋਂ ਵੱਧ ਯਾਰ, ਦੋ ਪਾਸੇ ਉੱਚੀਆਂ ਬਿਲਡਿੰਗਸ ਨੇ, ਉਹਨਾਂ ਦੇ ਵਿਚਕਾਰ ਵੀ ਦਰਖਤ ਨੇ, ਤੇ ਆਪਾਂ ਆਪਾਂ ਪੱਟ ਤੇ।
ਜੀ ਜੀ। ਉਹਨਾਂ ਦੇ ਵਿਚਕਾਰ ਵੀ ਨੇ।
ਮੈਂ ਨਾ ਬਾਈ ਅਨਮੋਲ, ਮੈਂ ਘੁੰਮਦਾ ਰਹਿੰਦਾ ਵੀਰੇ, ਹਨਾ।
ਹਾਂਜੀ।
ਮੈਨੂੰ ਜਦੋਂ ਤੁਸੀਂ ਘੁੰਮਦੇ ਹੋ, ਤੁਹਾਨੂੰ YouTube ਜਾਂ ਸੋਸ਼ਲ ਮੀਡੀਆ 'ਤੇ ਚਾਰ ਵੀਰ ਜਾਣਨ ਲੱਗ ਪੈਂਦੇ ਆ, ਤਾਂ ਤੁਹਾਡੀ ਕਿਤੇ ਨਾ ਕਿਤੇ ਥੋੜ੍ਹੀ ਜ਼ਿੰਮੇਵਾਰੀ ਬਣ ਜਾਂਦੀ ਆ।
ਬਿਲਕੁਲ।
ਮੈਨੂੰ ਕਹਿੰਦੇ ਹੁੰਦੇ ਆ ਕਿ ਬਾਈ ਤੁਸੀਂ ਨਾ ਸੁਨੇਹਾ ਦਿਆ ਕਰੋ ਵੀ ਤੁਸੀਂ ਦਰਖਤ ਲਾਓ। ਮੈਂ ਕਿਹਾ ਬਿਲਕੁਲ ਬਾਈ, ਪਰ ਮੈਂ ਐਤਕੀ ਜਦੋਂ ਮੈਂ ਅਫਰੀਕਾ ਤੋਂ ਬਾਅਦ ਪੰਜਾਬ ਗਿਆ ਤਾਂ ਮੈਂ ਆਪਦੀ ਪੈਲੀ 'ਚ ਪੰਜ ਛੇ ਸੌ ਦਰਖਤ ਲਾਇਆ।
ਓਹ ਅੱਛਾ ਜੀ, ਬਹੁਤ ਵਧੀਆ।
ਮੈਂ ਕਿਹਾ ਵੀ ਜੇ ਮੈਂ ਆਪ ਦਰਖਤ ਲਾਊਂਗਾ ਫਿਰ ਮੈਂ ਕਿਸੇ ਨੂੰ ਕਹੂੰਗਾ ਵੀ ਤੁਸੀਂ ਦਰਖਤ ਲਾਇਓ।
ਅੱਛਾ ਜੀ, ਤੁਸੀਂ ਛੇ ਸੌ ਦਰਖਤ ਉੱਥੇ ਲਾਇਆ ਖੁਦ?
ਆ ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਦੱਸਦਾ, ਅਸੀਂ ਨਾ ਖੇਤ ਦਰਖਤ ਲਾਈ ਜਾਈਏ ਵੀਰੇ, ਸਾਡੇ ਕੋਲ ਜਿਹੜਾ ਵੀ ਆਵੇ, ਮੈਂ, ਮੇਰਾ ਵੱਡਾ ਭਰਾ ਤੇ ਹੋਰ ਕੋਈ ਮਿੱਤਰ ਜਿਹੜਾ ਆਵੇ, ਉਹ ਸਾਨੂੰ ਇਹ ਸਵਾਲ ਕਰੇ ਬਾਈ ਦਰਖਤ ਕਾਹਤੋਂ ਲਾਈ ਜਾਂਦੇ ਹੋ?
ਹੂੰ। ਅੱਛਾ ਜੀ।
ਅਸੀਂ ਆਖਿਆ ਵੀਰੇ ਵੀ ਵੈਸੇ ਹੀ ਲਾ ਰਹੇ ਹਾਂ।
ਹੂੰ।
ਉਹਨਾਂ ਦਾ ਇਹ ਸਵਾਲ ਮੁੜ ਕੇ, ਇਹਦਾ ਫਾਇਦਾ ਕੀ ਆ?
ਅੱਛਾ, ਉਹ ਤੁਹਾਨੂੰ ਪੁੱਛਦੇ ਸੀ ਵੀ ਇਹਦਾ ਫਾਇਦਾ ਕੀ ਹੋਇਆ, ਤੁਸੀਂ ਇੰਨੇ ਦਰਖਤ ਲਾਏ।
ਹਾਂ, ਇਹਦਾ ਫਾਇਦਾ ਕੀ, ਇਹਦਾ ਫਾਇਦਾ ਮਤਲਬ ਕਿ ਇਹਦੀ ਕਮਾਈ ਕੀ ਆ?
ਹਾਂਜੀ।
ਤੇ ਅਸੀਂ ਸਿੱਧਾ ਕਹਿੰਦੇ ਸੀ ਵੀ ਜਿਹੜਾ ਦਰਖਤ ਲਾਉਣੇ ਆ ਬਾਈ, ਜਿੰਨੀ ਅਸੀਂ ਜ਼ਮੀਨ ਇਹਦੇ 'ਚ ਮੱਲੀ ਜਾਂਦੇ ਹਾਂ, ਇਹਦਾ ਕੋਈ ਫਾਇਦਾ ਨਹੀਂ, ਉਵੇਂ ਫਾਇਦਾ ਨਹੀਂ ਕਮਾਈ ਦੇ ਪੱਖ ਤੋਂ।
ਅੱਛਾ ਜੀ।
ਤੇ ਕਹਿਣ ਦਾ ਭਾਵ ਵੀ ਆਪਣੇ ਜਿਹੜਾ ਕੁਛ ਵੀ ਕੀਤਾ ਜਾਂਦਾ, ਉਹਨੂੰ ਸਿਰਫ ਇਹ ਵੇਖਿਆ ਜਾਂਦਾ ਵੀ ਇਹਦੇ 'ਚੋਂ ਇਹਦਾ ਫਾਇਦਾ ਕੀ ਆ, ਇਹਦੇ 'ਚੋਂ ਕਮਾਈ ਕਿੰਨੀ ਆ।
ਹੂੰ। ਮੇਰਾ ਕੀ ਫਾਇਦਾ, ਮੈਨੂੰ ਕੀ ਮਿਲੂ ਇਹ ਕੰਮ ਕਰਕੇ?
ਹਾਂ, ਜੇ ਆਪਾਂ ਪਵਨ ਗੁਰੂ ਪਾਣੀ ਪਿਤਾ ਕਹਿਣੇ ਆ ਤਾਂ ਪਵਨ ਗੁਰੂ ਪਾਣੀ ਪਿਤਾ ਆਪਾਂ ਤਾਂ ਬਾਈ ਜਮੇ ਪਲੀਤ ਕਰੀ ਬੈਠੇ ਆ। ਤੇ ਜਿਹੜੇ ਜਿੱਥੇ ਗੁਰੂ ਸਾਹਿਬ ਨਹੀਂ ਵੀ ਪਹੁੰਚੇ ਆਪ ਸਰੀਰਕ ਤੌਰ ਤੇ, ਇਹ ਲੋਕ ਪਵਨ ਗੁਰੂ ਪਾਣੀ ਪਿਤਾ ਦੀ ਜਾਣਦੇ ਆ, ਧਰਤੀ ਵੀ ਸਾਫ਼ ਰੱਖਣੀ ਜਾਣਦੇ ਤੇ ਅਸਮਾਨ ਵੀ ਸਾਫ਼ ਰੱਖਣਾ ਜਾਣਦੇ ਆ।
ਹੂੰ। ਜੀ। ਬਿਲਕੁਲ ਜੀ।
ਸੋ ਇਹ ਗੱਲ ਆ, ਮੈਂ ਜੇ ਕੋਈ ਵੀਰ ਭਰਾ ਵੀਡੀਓ ਵੇਂਹਦਾ, ਕੈਮਰਾ ਸਿੱਧਾ ਕਰ ਲਾ, ਥੋੜ੍ਹਾ ਟੇਢਾ ਕਰੀ ਬੈਠਾ। ਜੇ ਕੋਈ ਵੀਰ ਭਰਾ ਸਾਡੀ ਵੀਡੀਓ ਵੇਂਹਦਾ ਤਾਂ ਮੈਂ ਇਹੋ ਸੁਨੇਹਾ ਦੇਣਾ ਵੀ ਜਿਹੜੇ ਤੁਸੀਂ ਵੀਰ ਬਾਹਰ ਰਹਿੰਦੇ ਹੋ, ਤੁਹਾਡੇ ਪਿੱਛੇ ਪੈਲੀ ਹੈਗੀ ਆ, ਤੇ ਤੁਸੀਂ ਇੰਨਾ ਕੁ ਉੱਦਮ ਕਰਕੇ ਕਿਸੇ ਨੂੰ ਕਹਿ ਕੇ ਚਾਰ ਕੁ ਰੁੱਖ ਆਪਾਂ ਪੰਜਾਬ 'ਚ ਜ਼ਰੂਰ ਲ- ਲੱਗਦੇ ਕਰੀਏ। ਇਕੱਲਾ ਆਪਾਂ ਵਾਤਾਵਰਨ ਨੂੰ ਲਾਂਭਾ ਦੇਈ ਜਾਂਦੇ ਹਾਂ, ਹਾਏ ਉਹ ਗਰਮੀ ਵੱਧ ਗਈ, ਹਾਏ ਉਹ ਐਂ ਹੋ ਗਿਆ, ਠੰਡ ਨਹੀਂ ਪੈਂਦੀ, ਹੈ ਨਾ।
ਸਹੀ ਗੱਲ ਆ ਜੀ।
ਬਾਈ ਜੇ ਆਪਾਂ ਨਾ ਨਾ ਕੁਝ ਕਰਾਂਗੇ ਤੇ ਬਣਦਾ ਯਾਰ।
ਦੇਖੋ ਆਏਂ ਆ, ਕੁਦਰਤ ਦੀ ਇੱਕ ਲਿਮਿਟ ਹੁੰਦੀ ਆ, ਜੇ ਆਪਾਂ ਉਹਨੂੰ ਕ੍ਰਾਸ ਕਰਦੇ ਆ ਨਾ, ਫਿਰ ਇੱਕ ਟਾਈਮ ਆਉਂਦਾ ਉਹ ਆਪਣੇ ਕੰਟਰੋਲ ਚੋਂ ਬਾਹਰ ਹੋ ਜਾਂਦਾ। ਆਪਾਂ ਨਹੀਂ ਹੈਂਡਲ ਆਪਾਂ ਨਹੀਂ ਹੈਂਡਲ ਕਰ ਸਕਦੇ ਜੀ ਉਹ।
ਆਪਣੇ ਤਾਂ ਹੋਇਆ ਵਿਆ ਵੀਰੇ, ਆਪਣੇ ਤਾਂ ਹੋਇਆ ਵਿਆ,
ਲਿਮਿਟ ਹੁੰਦੀ ਆ, ਉਹ ਬੰਦਾ ਉਹ ਵੀ ਕ੍ਰਾਸ ਕਰ ਜਾਂਦਾ, ਫਿਰ ਸਾਰਾ ਹੱਥੋਂ ਜਦੋਂ ਬੰਦੇ ਨੂੰ ਫਿਰ ਐਂ ਹੁੰਦਾ ਵੀ ਹੁਣ ਸਾਂਭ ਲਈ, ਉਦੋਂ ਫਿਰ ਆਊਟ ਆਫ ਕੰਟਰੋਲ ਹੁੰਦਾ ਸਾਰਾ।
ਉਦੋਂ ਉਦੋਂ ਵਸੋਂ ਬਾਹਰ ਹੋ ਜਾਂਦਾ ਬਾਈ, ਇਹ ਗੱਲ ਹੈ, ਸੱਚ ਹੈ।
ਇਹੀ ਚੀਜ਼ ਆ। ਬਹੁਤ ਵਧੀਆ ਮੈਸੇਜ ਆ ਜੀ। ਤੇ ਅਗੇਨ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਭਾਜੀ ਹੁਣਾਂ ਦਾ, ਇੰਨਾ ਆਪਦੇ ਬਿਜ਼ੀ ਸਕੇਜੂਲ ਚੋਂ ਟਾਈਮ ਕੱਢ ਕੇ ਸਾਨੂੰ ਇੱਥੇ ਵਿਜ਼ਿਟ ਕਰਨ ਆਏ। ਤੇ ਬਾਕੀ ਹੁਣ ਤੁਹਾਡੀ ਜਰਨੀ ਅੱਗੇ ਚੱਲਦੀ ਰਹਿਣੀ ਆ, ਅਸੀਂ ਅਪ ਟੂ ਡੇਟ ਰਹਾਂਗੇ, ਤੁਹਾਨੂੰ ਦੇਖਿਆ ਕਰਾਂਗੇ।
Thank you ਵੀਰੇ, thank you. ਜਦੋਂ ਐਂ ਕੋਈ ਵੀਰ ਭਰਾ ਪੈ ਕੇ ਐਂ ਗੱਲਾਂ ਕਰਨ ਲੱਗ ਪੈਂਦਾ ਤਾਂ ਲੜੀ ਤੁਰ ਪੈਂਦੀ ਕਦੇ ਕਦੇ ਹਨਾ, ਜੇ ਗੱਲਾਂ ਫੁਰ ਪੈਣ ਫਿਰ ਤਾਂ।
ਬਿਲਕੁਲ ਬਿਲਕੁਲ, ਫਲੋ ਚੱਲ ਪੈਂਦਾ ਜੀ, ਐਂ ਪਤਾ ਨਹੀਂ ਲੱਗਦਾ ਟਾਈਮ ਦਾ ਫਿਰ।
ਮੈਂ ਤੁਹਾਨੂੰ ਹੋਰ ਦੱਸਾਂ ਬਾਈ, ਜਿਹੜੇ ਪੌਡਕਾਸਟ ਹੁੰਦੇ ਨਾ ਜਾਂ ਜਿਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਇਹ ਲੋਕ ਬਹੁਤ ਪਿਆਰ ਨਾਲ ਸੁਣਦੇ ਆ। ਮੈਂ ਆਪ ਬਹੁਤ ਸੁਣਦਾ।
ਸਹੀ ਗੱਲ ਆ ਜੀ, ਇਹ ਹੈ ਫਰਕ।
ਮੈਂ ਅਨਮੋਲ ਬਾਈ ਦੋ ਦੋ ਘੰਟੇ ਦੇ ਪੌਡਕਾਸਟ ਸੁਣ ਲੈਣਾ ਬਾਈ ਜਦੋਂ ਮੈਂ ਸੁਣਦਾ।
ਅੱਛਾ ਜੀ।
ਮੈਂ ਸਾਈਕਲ ਤੇ ਹੁੰਦਾ ਨਾ, ਕਈ ਵਾਰੀ ਆਨੰਦ ਆਉਣ ਲੱਗ ਜੇ ਕੋਈ ਮੈਂ ਵੀਡੀਓ ਲਾ ਲਾਂ, ਮੈਂ ਦੋ ਦੋ ਘੰਟੇ ਦੀ ਵੀਡੀਓ ਮੈਂ ਸੁਣਦਾ ਰਹਿੰਦਾ।
ਹੂੰ।
ਆਪਾਂ ਦੇਖਦੇ ਹੁਣ ਜਿਹੜੇ ਸੁਣ ਰਹੇ ਆ, ਦੇਖਦੇ ਬਹੁਤ ਘੱਟ ਹੋਣਗੇ ਆਪਾਂ ਨੂੰ, ਸੁਣਦੇ ਨੇ।
ਸੁਣਦੇ ਹੀ ਨੇ ਜੀ।
ਕੋਈ ਕਿਸੇ ਨੇ ਟਰੱਕ ਤੇ ਲਾਇਆ,
ਇੱਕ ਐਂ ਆ ਬਿਲਕੁਲ, ਬੰਦਾ ਨਾਲ ਕੰਮ ਕਰਦਾ ਕਰਦਾ ਨਾ ਇੱਕ ਫਲੋ ਬਣੀ ਜਾਂਦਾ, ਉਹ ਕਹਾਣੀ ਨਾਲ ਵੀ ਜੁੜੇ ਰਹਿੰਦੇ ਨੇ, ਆਪਦਾ ਵੀ ਕੰਮ ਕਰੀ ਜਾਂਦੇ ਨੇ।
ਲਗਾਤਾਰ ਤਾਂ ਬਣੀ ਆਪਦਾ ਵੀ ਕੰਮ ਕਰੀ ਜਾਂਦੇ ਆ ਬਾਈ। ਵੀਰੇ ਲੋਕਾਂ ਕੋਲੇ ਗੱਲਾਂ ਕਰਨ ਵਾਲੇ ਬੰਦੇ ਬਹੁਤ ਘਟੇ ਪਏ ਨੇ।
ਅੱਜ ਦੇ ਟਾਈਮ ਤਾਂ ਇਹ ਗੱਲ ਜੀ ਸੌ ਪਰਸੈਂਟ ਸੱਚ ਆ, ਜਿੱਦਾਂ ਹੁਣ ਹੈ ਨਾ ਸਮਾਂ, ਨਹੀਂ ਮਿਲਦਾ ਬੰਦੇ ਨੂੰ ਟਾਈਮ, ਖਾਸ ਕਰਕੇ ਬਾਹਰਲੇ ਦੇਸ਼ਾਂ 'ਚ ਵੀ ਜੀ।
ਹਾਂ ਮੈਂ ਯਾਰ ਮੈਨੂੰ ਮੈਂ ਮੇਰੀ ਗੱਲ ਸੁਣੋ ਅਨਮੋਲ ਬਾਈ, ਥੋੜ੍ਹੀ ਜਿਹੀ ਗੱਲ, ਮੈਂ ਥੋੜ੍ਹਾ ਜਿਹਾ ਸਮਾਂ ਤੁਹਾਡਾ ਵਿੱਚੋਂ ਮੈਂ ਹੋਰ ਲੈਣਾ।
ਉਹ ਨਹੀਂ, ਕੋਈ ਦਿੱਕਤ ਨਹੀਂ।
ਮੈਂ ਮੈਂ ਇੱਥੇ ਘੁੰਮਦਾ, ਮੈਨੂੰ ਬਹੁਤ ਸਾਰੇ ਵੀਰ ਭਰਾ ਮਿਲਣ ਆਉਂਦੇ ਆ। ਮੈਂ ਕੱਲ੍ਹ ਗੁਰਦੁਆਰਾ ਸਾਹਿਬ ਸੀ, ਪਤਾ ਨਹੀਂ ਕਿੰਨੇ ਕੁ ਜੀਆ ਜੰਤ, ਕਿੰਨਾ ਕੁ ਪਰਿਵਾਰ ਉੱਥੇ ਆਏ ਤੇ ਬਹਿ ਕੇ ਗੱਲਾਂ ਬਾਤਾਂ ਕੀਤੀਆਂ।
ਹਾਂਜੀ ਜੀ ਬਿਲਕੁਲ।
ਉਹਨਾਂ ਨੂੰ ਪਤਾ ਵੀ ਇਹ ਬੰਦਾ ਜਿਹੜਾ, ਨਾ ਤਾਂ ਇਹਨੇ ਐਂ ਕਹਿਣਾ ਵੀ ਮੈਨੂੰ ਇਟਲੀ ਦੇ ਪੇਪਰ ਦਵਾ ਦੇ, ਨਾ ਮੈਂ ਕਿਸੇ ਨੂੰ ਕਹਿਣਾ ਵੀ ਯਾਰ ਮੈਨੂੰ ਤੂੰ ਪੈਸੇ ਦੇ ਦੇ।
ਹੂੰ। ਹਾਂਜੀ
ਮੈਂ ਉਵੇਂ ਦਾ ਮਾਹੌਲ ਆ ਮੇਰਾ ਬਿਲਕੁਲ, ਤੇ ਉਹ ਤਾਂ ਕਰਕੇ ਉਹਨੂੰ ਲੱਗਦਾ ਵੀ ਇਹ ਆਊਟ ਆਫ ਸਿਲੇਬਸ ਆ, ਨਾ ਸਾਡਾ ਇਹ ਰਿਸ਼ਤੇਦਾਰ ਆ, ਠੀਕ ਆ, ਇਹਨੂੰ ਸਾਡੇ ਤੱਕ ਕੋਈ ਗੌਣ ਨਹੀਂ।
ਬਿਲਕੁਲ।
ਉਹ ਉਸੇ ਨਿਰਸਵਾਰਥ ਭਾਵਨਾ ਨਾਲ ਮਿਲਣ ਆਉਂਦੇ ਆ।
ਸਹੀ ਗੱਲ ਹੈ ਜੀ।
ਤੇ ਮੈਂ ਵੀ ਮੈਂ ਵੀ ਬਹੁਤ ਗੱਲਾਂ ਮਾਰਦਾ ਬਾਈ ਫਿਰ ਉਹਨਾਂ ਨਾਲ ਜਿਹੜੇ ਆਉਂਦੇ ਆ, ਜਿੰਨਾ ਜਿੰਨਾ ਸਮਾਂ ਬਣਦਾ, ਤੇ ਉਹਨਾਂ ਗੱਲਾਂ 'ਚੋਂ ਹੀ ਮੈਨੂੰ ਸਿੱਖਣ ਨੂੰ ਮਿਲਦਾ। ਤੁਸੀਂ ਕੰਟੈਂਟ ਤਾਂ ਵਧੀਆ ਬਣਾ ਸਕਦੇ ਹੋ ਜੇ ਤੁਸੀਂ ਅਬਜ਼ਰਵ ਕਰਦੇ ਹੋ ਲੋਕਾਂ ਤੋਂ, ਤੁਸੀਂ ਗੱਲਾਂ ਗ੍ਰਹਿਣ ਕਰਦੇ ਹੋ, ਫਿਰ ਤੁਸੀਂ ਵੀਡੀਓ 'ਚ ਬੋਲਦੇ ਹੋ, ਤਾਂ ਉਹ ਗੱਲਾਂ ਸੋਹਣੇ ਤਰੀਕੇ ਨਾਲ ਪੇਸ਼ ਹੋ ਜਾਂਦੀਆਂ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ ਜੀ। ਕੱਲ੍ਹ ਤੁਸੀਂ ਫਲੇਰੋ ਗੁਰੂ ਘਰ ਰੁਕੇ ਸੀ, ਉੱਥੇ ਤੁਸੀਂ ਦੇਖਿਆ ਉਹ ਕਿੰਨੀ ਸੰਗਤ ਤੁਹਾਨੂੰ ਮਿਲਣ ਆਈ?
ਬਹੁਤ ਜ਼ਿਆਦਾ, ਬਹੁਤ ਬਹੁਤ ਵੀਰੇ ਬਹੁਤ। ਆਹ ਵੇਖੋ ਹੁਣ ਤਿੰਨ ਚਾਰ ਵਾਰੀ ਫੋਨ ਕੱਟਿਆ ਨਾ ਆਪਾਂ, ਮੈਂ ਫੋਨ ਸਾਰਿਆਂ ਦੇ ਚੱਕਦਾ ਬਾਈ।
ਬਹੁਤ ਬਿਜ਼ੀ। ਹਾਂਜੀ ਹਾਂਜੀ।
ਹੁਣ ਮੈਂ ਕਰੂੰਗਾ ਬੈਕ ਕਾਲ ਇਹਨਾਂ ਨੂੰ, ਲਾਂਭਾ ਨਹੀਂ ਲੈਂਦਾ ਮੈਂ।
ਅੱਛਾ ਜੀ, ਹਾਂਜੀ। <laughs>
ਤੇ ਗੁਰਦੁਆਰਾ ਸਾਹਿਬ ਮੈਂ ਕਿਹਾ ਮੈਂ ਸ਼ਾਮੀ ਆਓ ਬਾਈ ਆਪਾਂ ਬਹਿੰਦੇ ਹਾਂ
ਇੱਕ ਲਾਸਟ ਚੀਜ਼ ਆ ਭਾਜੀ, ਹੁਣ ਤੁਸੀਂ ਇਟਲੀ ਆਏ ਹੋ, ਇਟਲੀ ਦੀ ਇੱਥੇ ਕਮਿਊਨਿਟੀ ਦੇਖੀ, ਇੱਥੇ ਫੈਮਲੀਆਂ ਦੇਖੀਆਂ, ਅਤੇ ਖਾਸ ਕਰਕੇ ਜਿਹੜੀ ਨਵੀਂ ਪੀੜ੍ਹੀ ਆ, ਇੱਥੇ ਬਹੁਤ ਲੋਕ ਤੁਹਾਨੂੰ ਫੋਲੋ ਕਰਦੇ ਨੇ, ਬਹੁਤ ਲੋਕ ਤੁਹਾਡੇ ਸਬਸਕ੍ਰਾਈਬਰ ਨੇ, ਜਿਵੇਂ ਤੁਸੀਂ ਨੋਟਿਸ ਕੀਤਾ ਉਹ, ਅਤੇ ਉਹ ਤੁਹਾਡੇ ਵੀਡੀਓ ਤੋਂ ਵੀ ਸਿੱਖਦੇ ਨੇ, ਅਤੇ ਖਾਸ ਕਰਕੇ ਇਟਲੀ ਦੀ ਜੋ ਨਵੀਂ ਜਨਰੇਸ਼ਨ ਆ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ।
ਇਹ ਫਾਈਨਲ ਆਪਣੀ ਮੇਰਾ ਸਵਾਲ ਆ ਤੁਹਾਡੇ ਲਈ। ਅਤੇ
ਜਿਹੜਾ ਆਹ ਸਵਾਲ ਹੁੰਦਾ ਨਾ ਵੀ ਕੀ ਸੁਨੇਹਾ ਦੇਣਾ ਚਾਹੋਗੇ, ਇਹ ਸਭ ਤੋਂ ਔਖਾ ਸਵਾਲ ਹੁੰਦਾ, ਕਿਉਂਕਿ ਅੱਜ ਕੱਲ੍ਹ ਹਰੇਕ ਸਿਆਣਾ ਤੇ ਹਰੇਕ ਹੀ ਸੂਝਵਾਨ ਆ।
<laughs> ਹਾਂਜੀ
ਪਰ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਯਾਰ, ਜਿਵੇਂ ਤੁਹਾਡੇ ਬਾਪੂ ਹੁਣਾਂ ਨੇ ਤੁਹਾਡੇ ਬਾਰੇ ਗੱਲ ਦੱਸੀ ਹੈ ਮੈਨੂੰ ਹੁਣ ਸਾਰਾ, ਕਿ ਉਹਨਾਂ ਨੇ ਇਹ ਲਾਲਚ ਨਹੀਂ ਕੀਤਾ ਵੀ ਮੈਂ ਅਨਮੋਲ ਨੂੰ ਨਾਲ ਦੀ ਨਾਲ ਪੜ੍ਹਾ ਕੇ ਕੰਮ ਤੇ ਲਾ ਦਾਂ।
ਹਾਂਜੀ। ਹੂੰ
ਉਹਨਾਂ ਨੇ ਕਿਹਾ ਵੀ ਮੈਂ ਲੰਮਾ ਪੜ੍ਹਾਵਾਂ।
ਬਿਲਕੁਲ।
ਜੇ ਤੁਸੀਂ ਲੰਮਾ ਪੜ੍ਹੇ ਹੋ ਤਾਂ ਤੁਹਾਡੇ ਕੋਲ ਬਹਿ ਕੇ ਗੱਲਾਂ ਕਰਨ ਦਾ ਸਮਾਂ ਹੈਗਾ, ਤੁਹਾਡੇ ਕੋਲ ਉਹ ਜਾਣਕਾਰੀ ਹੈਗੀ ਹੈ ਜਿਹਦੇ ਨਾਲ ਤੁਸੀਂ ਆਪਦੇ ਪੰਜਾਬੀਆਂ ਨੂੰ ਦੱਸ ਸਕਦੇ ਹੋ ਵੀ ਤੁਸੀਂ ਐਂ ਕਰੋ, ਤੁਸੀਂ ਇੱਥੇ ਐਂ ਇੰਸ਼ੋਰੈਂਸ ਲੈ ਸਕਦੇ ਹੋ, ਤੁਸੀਂ ਹੈਲਥ ਬੀਮਾ ਕਰ ਸਕਦੇ ਹੋ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਤੁਸੀਂ ਪੜ੍ਹੇ ਹੋ ਬਾਈ, ਕੰਮ ਆਪਦਾ ਹੁੰਦਾ, ਸੋਭਾ ਜੱਗ ਦੀ ਹੁੰਦੀ ਆ। ਤੁਹਾਡੇ ਪੜ੍ਹੇ ਦਾ ਫਾਇਦਾ ਜਿਹੜੇ ਪੰਜਾਬੀ ਨੇ ਉਹਨਾਂ ਨੂੰ ਹੋ ਰਿਹਾ।
ਬਿਲਕੁਲ ਜੀ, ਬਿਲਕੁਲ। ਸੋ ਮੇਨ ਇਹੀ ਮੈਸੇਜ ਆ, ਜਿੰਨੇ ਵੀ ਇੱਥੇ ਫੈਮਲੀਆਂ ਰਹਿੰਦੇ ਨੇ, ਆਪਦੇ ਬੱਚਿਆਂ ਨੂੰ ਤੁਸੀਂ ਪੜ੍ਹਾਓ, ਤੁਸੀਂ ਯੂਨੀਵਰਸਿਟੀਆਂ ਕਰਾਓ, ਕਿਉਂਕਿ ਇੱਦਾਂ ਹੀ ਆਪਣੀ ਕਮਿਊਨਿਟੀ ਅੱਗੇ ਵੱਧਦੀ ਹੈ। ਐਡੂਕੇਸ਼ਨ ਨਾਲ ਬਹੁਤ ਅੱਗੇ ਵੱਧਦਾ ਜੀ ਬੰਦਾ, ਬਹੁਤ ਰਸਤੇ ਵੀ ਖੁੱਲ੍ਹ ਜਾਂਦੇ ਨੇ।
ਜੀ ਬਿਲਕੁਲ ਬਾਈ, ਬਿਲਕੁਲ, ਬਹੁਤ ਬਹੁਤ ਰਾਹ ਖੁੱਲ੍ਹ ਜਾਂਦੇ ਆ ਬਾਈ, ਪੜ੍ਹਾਓ ਬਸ।
ਸੋ ਇਹ ਬਹੁਤ ਜ਼ਰੂਰੀ ਆ ਜੀ ਚੀਜ਼। ਬਿਲਕੁਲ।
ਫਾਈਨਲ ਸੁਨੇਹਾ ਸਾਡਾ, ਤੇ ਇਸ ਇਸ ਦੇ ਨਾਲ ਹੀ ਸਾਡੀ ਵੀਡੀਓ ਦੀ ਅਸੀਂ ਸਮਾਪਤੀ ਵੱਲ ਵਧਦੇ ਹਾਂ।
ਪੜ੍ਹਾਓ। ਬਾਕੀ ਆ ਸੀਗੀ ਅੱਜ ਦੀ ਵੀਡੀਓ। ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਂਡ ਤੱਕ ਵੀਡੀਓ ਦੇਖੀ, ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਓਕੇ।
ਸਤਿ ਸ਼੍ਰੀ ਅਕਾਲ ਜੀ।